ਸਿਹਤ ਦਾਅਵਿਆਂ ਦੇ ਆਦਾਨ-ਪ੍ਰਦਾਨ HCX ਬਾਰੇ ਮਾਡਿਊਲ ਵਿੱਚ ਤੁਹਾਡਾ ਸਵਾਗਤ ਹੈ। ਇਸ ਸਿੱਖਣ ਦੇ ਮਾਡਿਊਲ ਦੇ ਅੰਤ ਤੇ ਤੁਸੀਂ ਇਹ ਸਮਝਣ ਦੇ ਯੋਗ ਹੋਵੋਗੇ ਕਿ ਹੈਲਥ ਕਲੇਮਜ਼ ਐਕਸਚੇਂਜ HCX platform ਰਾਹੀਂ ਡਾਕਟਰੀ ਦਾਅਵਿਆਂ ਦੀ ਪ੍ਰਕਿਰਿਆ ਕਿਵੇਂ ਕੀਤੀ ਜਾਵੇਗੀ। ਸਮਝੋ ਕਿ ਹਸਪਤਾਲ ਅਤੇ ਬੀਮਾ ਕੰਪਨੀਆਂ HCX platform ਦੀ ਵਰਤੋਂ ਕਿਵੇਂ ਕਰਨਗੀਆਂ। NNHA digitalisation, ਮਿਆਰੀਕਰਨ ਅਤੇ ਆਟੋਮੇਸ਼ਨ ਦੁਆਰਾ ਭਾਰਤ ਵਿੱਚ ਸਿਹਤ ਬੀਮਾ ਦਾਅਵੇ ਦੇ ਨਿਪਟਾਰੇ ਨੂੰ ਬਦਲਣ ਲਈ HCX ਸ਼ੁਰੂ ਕਰਨ ਦੀ ਯੋਜਨਾ ਬਣਾ ਰਿਹਾ ਹੈ। HCX ਪੂਰੀ ਤਰ੍ਹਾਂ ABDM ਨਾਲ ਏਕੀਕ੍ਰਿਤ ਹੈ। ਆਓ ਅੱਜ ਦਾਅਵਿਆਂ ਦੀ ਪ੍ਰਕਿਰਿਆ ਅਤੇ ਇਸ ਦੀਆਂ ਚੁਣੌਤੀਆਂ ਨੂੰ ਵੇਖੀਏ। ਰਾਹੁਲ ਦੇ ਪਿਤਾ ਨੂੰ ਬਾਈਪਾਸ ਸਰਜਰੀ ਕਰਵਾਉਣੀ ਪਈ, ਜੋ ਕਿ ਬਹੁਤ ਮਹਿੰਗੀ ਪ੍ਰਕਿਰਿਆ ਸੀ। ਖੁਸ਼ਕਿਸਮਤੀ ਨਾਲ ਰਾਹੁਲ ਕੋਲ ਇੱਕ ਮੈਡੀਕਲ ਬੀਮਾ ਸੀ। ਉਸਨੇ ਹਸਪਤਾਲ ਵਿਖੇ TPA ਨੂੰ ਦਸਤਾਵੇਜ਼ਾਂ ਦਾ ਇੱਕ ਸੈੱਟ ਸੌਂਪਿਆ। TPA ਨੇ ਸਾਰੇ ਦਸਤਾਵੇਜ਼ਾਂ ਨੂੰ ਸਕੈਨ ਕੀਤਾ ਅਤੇ ਬੀਮਾ ਕੰਪਨੀ ਨੂੰ ਭੇਜ ਦਿੱਤਾ। ਬੀਮਾ ਕੰਪਨੀ ਨੇ ਵਾਧੂ ਦਸਤਾਵੇਜ਼ਾਂ ਦੀ ਸੂਚੀ ਮੰਗੀ। ਕੁਝ ਵਾਧੂ ਦਸਤਾਵੇਜ਼ਾਂ ਦਾ ਪਤਾ ਲਗਾਉਣਾ ਮੁਸ਼ਕਲ ਸੀ। ਇੱਕ ਵਾਰ ਲੱਭਣ ਤੋਂ ਬਾਅਦ ਉਹਨਾਂ ਦੀ ਫੋਟੋਕਾਪੀ, ਸਕੈਨ ਅਤੇ ਜਮ੍ਹਾਂ ਕਰਵਾਉਣੀ ਪੈਂਦੀ ਸੀ। ਇਸ ਸਭ ਵਿੱਚ ਬਹੁਤ ਸਮਾਂ ਲੱਗਿਆ ਤੇ ਰਾਹੁਲ ਦੇ ਪਿਤਾ ਨੂੰ ਛੁੱਟੀ ਦੇਣ ਵਿੱਚ ਦੇਰੀ ਹੋਈ। ਤੋਂ ਬਾਅਦ ਰਾਹੁਲ ਨੂੰ ਪਤਾ ਨਹੀਂ ਸੀ ਕਿ ਉਸ ਦੀ ਦਾਅਵੇ ਦੀ ਸਥਿਤੀ ਕੀ ਹੈ। ਸਾਰੇ ਦਾਅਵਿਆਂ ਦੀ ਪ੍ਰਕਿਰਿਆ ਅਰਾਜਕ, ਹੌਲੀ, ਅਯੋਗ ਅਤੇ ਹੱਥੀਂ ਸੀ। ਇਸੇ ਤਰ੍ਹਾਂ ਹਸਪਤਾਲ ਲਈ ਭੁਗਤਾਨ ਦਾ ਪਤਾ ਲਗਾਉਣਾ ਅਤੇ ਮੇਲ ਮਿਲਾਪ ਕਰਨਾ ਇੱਕ ਵੱਡੀ ਚੁਣੌਤੀ ਸੀ। ਆਓ ਹੁਣ ਵੇਖੀਏ ਕਿ ABDM ਅਤੇ HCX Rahul ਦੀ ਕਿਵੇਂ ਮਦਦ ਕਰਨਗੇ। ਰਾਹੁਲ ਇਹ ਯਕੀਨੀ ਬਣਾ ਸਕਦਾ ਹੈ ਕਿ ਹਸਪਤਾਲ ਦੇ ਦਸਤਾਵੇਜ਼ਾਂ ਸਮੇਤ ਉਸਦੇ ਪਿਤਾ ਦੇ ਸਿਹਤ ਰਿਕਾਰਡ ABDM ਸਮਰੱਥ PHR app ਵਿੱਚ ਸਟੋਰ ਕੀਤੇ ਜਾਣ। ਇਹ ਰਿਕਾਰਡ HCX ਦੀ ਵਰਤੋਂ ਕਰਕੇ ਬੀਮਾ ਕੰਪਨੀ ਨਾਲ ਇਲੈਕਟ੍ਰਾਨਿਕ ਤੌਰ 'ਤੇ ਸਾਂਝੇ ਕੀਤੇ ਜਾਣਗੇ। ਸਪੀਕਰ 0 0 2 11 0 2 18। ਵੈਧ ਦਾਅਵਿਆਂ ਦਾ ਭੁਗਤਾਨ ਬੀਮਾ ਕੰਪਨੀ ਦੁਆਰਾ ਸਿੱਧਾ ਹਸਪਤਾਲ ਦੇ ਖਾਤੇ ਵਿੱਚ ਕੀਤਾ ਜਾਵੇਗਾ ਜਿੱਥੇ ਰਾਹੁਲ ਦੇ ਪਿਤਾ ਦਾ ਇਲਾਜ ਕੀਤਾ ਗਿਆ ਸੀ। ਇਹ ਸਾਰੀ ਪ੍ਰਕਿਰਿਆ ਨੂੰ ਨਿਰਵਿਘਨ, ਕਾਗਜ਼ ਰਹਿਤ ਅਤੇ ਟਰੈਕ ਕਰਨਾ ਆਸਾਨ ਬਣਾ ਦੇਵੇਗਾ। HCX ਹਰ ਕਿਸੇ ਦੀ ਜ਼ਿੰਦਗੀ ਨੂੰ ਆਸਾਨ ਬਣਾ ਦੇਵੇਗਾ। ਇਸ ਮਾਡਿਊਲ ਵਿੱਚ ਅਸੀਂ HCX platform ਰਾਹੀਂ ਡਾਕਟਰੀ ਦਾਅਵੇ ਦੀ ਪ੍ਰਕਿਰਿਆ ਬਾਰੇ ਜਾਣਿਆ ਅਤੇ ਇਹ ਕਿਵੇਂ ਮਰੀਜ਼ਾਂ, ਹਸਪਤਾਲਾਂ ਅਤੇ ਬੀਮਾ ਕੰਪਨੀਆਂ ਨੂੰ ਲਾਭ ਪਹੁੰਚਾਏਗਾ।